ਦੋ ਵਾਰ ਪੈਰਾਸ਼ੂਟ ਤੋਂ ਕੈਂਡੀਡੇਟ ਆਏ, ਅੰਮ੍ਰਿਤਸਰ ਨੇ ਹਰਾ ਕੇ ਭੇਜੇ, ਲੇਕਿਨ ਸੈਂਟਰ 'ਚ ਦੋਵੇਂ ਮਿਨਿਸਟਰ ਬਣੇ। ਔਰ ਮਿਨਿਸਟਰ ਹੀ ਨਹੀਂ ਬਣੇ, ਟੌਪ ਦੇ ਮਿਨਿਸਟਰ ਬਣੇ। ਗਿਲਾ ਹੈ ਵਰਕਰ ਨੂੰ ਕਿ ਵੀ ਫੇਰ ਸਾਡੇ ਤੇ ਥੋਪ ਦਿੱਤਾ ਗਿਆ ਪੈਰਾਸ਼ੂਟ ਥਾਨੀ ਰਾਹੀਂ ਇੱਕ ਉਮੀਦਵਾਰ। ਲੇਕਿਨ ਤੁਸੀਂ ਸਾਰਾ ਓਵਰਆਲ ਵਿਊ ਦੇਖੋ, ਇੱਕ ਵੀ ਬੰਦਾ ਅਰਾਈਵਲ 'ਚ ਨਹੀਂ ਖੜਾ।
ਗੁਰਜੀਤ ਔਜਲਾ ਦੀ ਗੱਲ ਕਰੀਏ, ਗੁਰਜੀਤ ਔਜਲਾ ਮੌਜੂਦਾ ਸਾਂਸਦ ਹੈ, ਲੇਕਿਨ ਕੀ ਲੱਗਦਾ ਹੈ ਕਿ ਆਪਣੇ ਜਿਹੜੇ ਉਹਨਾਂ ਦੇ ਵਰਕਰ ਹੈ, ਜਿਹੜੇ ਉਹਨਾਂ ਦੇ ਪੁਰਾਣੇ ਸਾਥੀ ਹੈ, ਉਹ ਵੀ ਇਸ ਵੇਲੇ ਨਹੀਂ ਚਾਹੁੰਦੇ ਕਿ ਗੁਰਜੀਤ ਔਜਲਾ ਨੂੰ ਟਿਕਟ ਮਿਲੇ?
ਹੁਣ ਉਹ ਜੇ ਇਸ ਹਾਲਾਤਾਂ 'ਚ congress ਇਲੈਕਸ਼ਨ ਲੜਦੀ ਹੈ ਔਰ ਬਿਨਾਂ ਆਪਸ 'ਚ ਸਾਰਿਆਂ ਨੂੰ ਸਹਿਮਤੀ ਕੀਤਿਆਂ, ਕਿਉਂ ਫਾਈਟ ਵੱਡੀ ਹੈ, ਮੈਂ ਦੱਸ ਰਿਹਾ, ਪਹਿਲੀ ਵਾਰ ਚੌਤਰਫਾ ਮੁਕਾਬਲਾ ਹੋਣ ਜਾ ਰਿਹਾ। ਜੇ congress ਦਾ ਇੱਕ ਵੀ ਧੜਾ ਖੱਬੇ ਸੱਜੇ ਹੁੰਦਾ, ਉਹਦਾ ਨਿਸ਼ਚਿਤ ਤੌਰ ਤੇ ਨੁਕਸਾਨ ਜਿਹੜਾ ਕੈਂਡੀਡੇਟ ਨੂੰ ਹੋਣਾ। ਉਹ ਕੈਂਡੀਡੇਟ ਗੁਰਜੀਤ ਔਜਲਾ ਹੋਵੇ, ਉਹ ਇੰਦਰਬੀਰ ਸਿੰਘ ਬੁਲਾਰੀਆ ਹੋਵੇ।
ਕੁਲਦੀਪ ਧਾਲੀਵਾਲ ਸਰਕਾਰ ਦਾ ਐਜ ਮਿਲਣ ਦੇ ਚਾਂਸ ਹੈਗੇ?
ਇੱਕ ਜੋ ਇੱਛਾ ਸ਼ਕਤੀ ਨਾਲ ਕੰਮ ਹੋਣਾ ਚਾਹੀਦਾ 2 ਸਾਲਾਂ 'ਚ, ਉਹ ਦਿਖਾਈ ਨਹੀਂ ਦਿੱਤਾ। ਉਸ ਚੀਜ਼ ਨੂੰ ਲੈ ਕੇ ਜਿਹੜਾ ਸਰਕਾਰ ਦਾ ਐਜ ਮਿਲਣਾ ਚਾਹੀਦਾ ਸੀ, ਮੈਨੂੰ ਥੋੜਾ ਜਿਹਾ ਡਾਊਟ ਹੈ ਉਹ 'ਚ, ਕਿਉਂ ਲੋਕੀ ਬਹੁਤ ਪਰੇਸ਼ਾਨ ਰਹੇ ਨੇ, ਜਨ ਪ੍ਰਤੀਨਿਧੀਆਂ ਕੋਲ ਜਾਂਦੇ ਰਹੇ ਨੇ, ਲੇਕਿਨ ਸਮੱਸਿਆ ਹੱਲ ਨਹੀਂ ਹੋ ਪਾਈ।
akali dal ਕਿੱਥੇ ਖੜਾ ਵਾ? ਕਿਉਂਕਿ ਪਹਿਲੇ ਇਲੈਕਸ਼ਨ ਹੈ ਜਿੱਥੇ ਪੰਜਾਬ ਦੇ ਵਿੱਚ akali dal ਤੇ ਭਾਜਪਾ ਗੱਠਜੋੜ ਤੋਂ ਬਿਨਾਂ ਲੜੇਗੀ।
ਉਸ ਤੋਂ ਵੀ ਪਿੱਛੇ ਚਲੇ ਜਾਈਏ, ਕਦੀ ਵੀ ਬਹੁਤ ਲੰਬੀ ਚੌੜੀ ਮੌਜੂਦਗੀ akali dal ਦੀ ਸਾਊਥ ਕੰਸਟੀਚੁਐਂਸੀ ਨੂੰ ਛੱਡ ਦਈਏ ਤਾਂ ਬਹੁਤ ਲੰਬੀ ਚੌੜੀ ਹੋਂਦ ਨਹੀਂ ਰਹੀ। ਚੈਲੰਜ ਰਹੇਗਾ ਸਭ ਤੋਂ ਵੱਡਾ ਅਨਿਲ ਜੋਸ਼ੀ ਦਾ ਆਪਣਾ ਹਲਕਾ। ਕਾਰਨ ਕਿ ਉਹਨਾਂ ਨੇ 2022 ਦੀ ਇਲੈਕਸ਼ਨ ਤੱਕੜੀ ਚੋਣ ਨਿਸ਼ਾਨ ਤੋਂ ਉੱਥੋਂ ਲੜੀ, ਲੇਕਿਨ ਉਹਦੇ ਬਾਵਜੂਦ ਤੱਕੜੀ ਨੂੰ ਕਿੰਨੀਆਂ ਵੋਟਾਂ ਪਈਆਂ ਤੇ ਉਹਨਾਂ ਦੇ ਚਿਹਰੇ ਨੂੰ ਕਿੰਨੀਆਂ ਵੋਟਾਂ ਪਈਆਂ, ਉਹ ਆਪ ਜਾਣਦੇ ਨੇ।
ਲੋਕ ਸਭਾ ਚੋਣ 2024, ਲੇਕਿਨ ਇਸ ਵਾਰੀ ਜਿਹੜਾ ਅੰਮ੍ਰਿਤਸਰ ਦੇ ਜਾਂ ਪੰਜਾਬ ਦੀ ਗੱਲ ਕਰੀਏ ਤੇ ਫਾਈਟ ਬੜੀ ਟਫ ਨਜ਼ਰ ਆ ਰਹੀ ਹੈ। ਸੋ ਸਾਡੇ ਨਾਲ ਦੈਨਿਕ ਜਾਗਰਣ ਦੇ ਬਿਊਰੋ ਚੀਫ ਵਿਪਨ ਰਾਣਾ ਜੀ ਮੌਜੂਦ ਹੈ। ਵਿਪਨ ਰਾਣਾ ਜੀ ਉਹ ਸ਼ਖਸ ਹੈ ਜਿਨ੍ਹਾਂ ਨੇ 2002 ਤੋਂ ਲੈ ਕੇ ਹੁਣ ਤੱਕ ਲੋਕ ਸਭਾ ਚੋਣ ਜਾਂ ਫਿਰ ਵਿਧਾਨ ਸਭਾ ਚੋਣ ਸਾਰੀਆਂ ਕਵਰ ਕੀਤੀਆਂ। ਵਿਪਨ ਰਾਣਾ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ Punjab Tak.
ਬਹੁਤ ਬਹੁਤ thank you Amit ji.
Rana ji, ਕੀ ਲੱਗਦਾ ਹੈ ਕਿ ਲੋਕ ਸਭਾ ਚੋਣ ਹਰ ਵਾਰੀ ਹੁੰਦੇ ਹੈ, ਲੇਕਿਨ ਇਸ ਵਾਰੀ ਕਾਫੀ ਟਫ ਫਾਈਟ ਨਜ਼ਰ ਆ ਰਹੀ ਹੈ, ਕਿਉਂਕਿ ਅਕਾਲੀ ਭਾਜਪਾ ਦਾ ਗੱਠਜੋੜ ਨਹੀਂ ਰਿਹਾ, ਇੰਡੀਆ ਅਲਾਈਅੰਸ ਵੀ ਹੋ ਚੁੱਕਿਆ ਹੈ। ਸੋ ਤੁਸੀਂ ਕੀ ਸੋਚਦੇ ਇਸ ਲੋਕ ਸਭਾ ਚੋਣਾਂ ਬਾਰੇ?
ਅਮਿਤ ਜੀ, ਪਿਛਲੇ 20 ਜਿਹੜੇ ਇਲੈਕਸ਼ਨ ਹੋਏ ਆ 1952 ਤੋਂ ਲੈ ਕੇ ਹੁਣ ਤੱਕ, ਇਹ ਸ਼ਾਇਦ ਪਹਿਲਾ ਮੌਕਾ ਹੋਣਾ ਵਾ ਕਿ ਜਦੋਂ ਚੌਤਰਫਾ ਮੁਕਾਬਲਾ ਹੋਣ ਜਾ ਰਿਹਾ। ਟ੍ਰੈਡੀਸ਼ਨਲ ਜਿਹੜੇ ਆਪਣਾ ਫਾਈਟਰਸ ਕਹਿ ਲਈਏ, ਉਹ ਬੀਜੇਪੀ ਔਰ congress ਰਹੇ ਨੇ 1952 ਤੋਂ। ਇਹ ਨਹੀਂ ਕਿ ਅਲਾਈਅੰਸ ਤੋਂ ਬਾਅਦ ਜਾਂ ਅਲਾਈਅੰਸ ਤੋਂ ਪਹਿਲੇ, ਮੈਂ ਗੱਲ ਕਰਾਂਗਾ 1952 ਤੋਂ। 1952 ਤੋਂ ਲੈ ਕੇ ਜਿੰਨੀਆਂ ਹੁਣ ਤੱਕ ਦੀਆਂ ਇਲੈਕਸ਼ਨਾਂ ਹੋਈਆਂ, ਉਹ ਚੋਂ ਇੱਕ ਔਰ ਦੋ ਨੰਬਰ ਬੀਜੇਪੀ ਔਰ congress ਹੀ ਰਹੇ ਨੇ। ਉਸ ਤੋਂ ਬਾਅਦ ਅਲਾਈਅੰਸ ਤੋਂ ਪਹਿਲੇ ਵੀ ਇਹ ਸਿਚੁਏਸ਼ਨ ਸੀ, ਅਲਾਈਅੰਸ ਤੋਂ ਬਾਅਦ ਵੀ ਇਹ ਸਿਚੁਏਸ਼ਨ ਰਹੀ।
ਸਭ ਤੋਂ ਵੱਡੀ ਜਿਹੜੀ ਇੱਕ ਚੀਜ਼ ਮੈਂ ਦੱਸਣਾ ਚਾਹਾਂਗਾ, 2014 ਤੋਂ ਐਂਟਰੀ ਹੁੰਦੀ ਹੈ ਆਮ ਆਦਮੀ ਪਾਰਟੀ ਦੀ। ਆਮ ਆਦਮੀ ਪਾਰਟੀ ਆਂਦੀ ਆ, ਬੜਾ ਬਦਲਾਵ ਦੀ ਆਪਾਂ ਮਹਿਸੂਸ ਕਰਦੇ ਹਾਂ, ਆਲ ਓਵਰ ਇੰਡੀਆ ਰੋਲਾ ਪੈਂਦਾ, ਬਦਲਾਵ ਆ ਰਿਹਾ, ਬਦਲਾਵ ਆ ਰਿਹਾ। ਆਮ ਆਦਮੀ ਪਾਰਟੀ ਐਸਟੈਬਲਿਸ਼ ਹੁੰਦੀ ਹੈ ਔਰ ਉਹਦੀ ਲੋਕ ਸਭਾ ਇਲੈਕਸ਼ਨਾਂ 'ਚ ਦਸਤਕ ਹੁੰਦੀ ਹੈ। ਲੇਕਿਨ ਉਦੋਂ ਜਿਹੜੀ ਅਸੀਂ ਉਮੀਦ ਕਰ ਰਹੇ ਸੀ ਕਿ ਹੁਣ ਟ੍ਰਾਇੰਗੂਲਰ ਫਾਈਟ ਹੋਏਗੀ, ਲੇਕਿਨ ਟ੍ਰੈਜਡੀ ਰਹੀ ਹੈ ਕਿ ਟ੍ਰਾਇੰਗੂਲਰ ਫਾਈਟ ਉਦੋਂ ਵੀ ਨਹੀਂ ਬਣ ਪਾਈ। 14, 17, 19 ਦੀਆਂ ਤਿੰਨ ਇਲੈਕਸ਼ਨਾਂ 'ਚ ਆਮ ਆਦਮੀ ਪਾਰਟੀ ਨੇ ਪਾਰਟਿਸਿਪੇਟ ਤੇ ਕੀਤਾ, ਲੇਕਿਨ ਤੀਸਰੇ ਨੰਬਰ ਦਾ ਵੀ ਜਿਹੜਾ ਮੁਕਾਮ ਰਿਹਾ ਵਾ, ਹਾਈਐਸਟ ਵੋਟ ਜਿਹੜੀ ਇਹਨਾਂ ਨੂੰ ਮਿਲੀ 14% ਮਿਲੀ ਹੈ। ਬਾਕੀ ਸਾਰਾ 2, 3, 6 ਤੱਕ ਹੀ ਸੀਮਿਤ ਰਿਹਾ। ਔਰ ਉਸ ਤੋਂ ਪਿੱਛੇ ਵੀ ਜੇ ਆਪਾਂ ਗੱਲ ਕਰੀਏ, ਟ੍ਰਾਇੰਗੂਲਰ ਫਾਈਟ ਅੱਜ ਤੱਕ ਕਦੀ ਇਸ ਸੀਟ ਤੇ ਬਣੀ ਨਹੀਂ। ਹੁਣ ਤੱਕ ਟਿਲ ਡੇਟ ਮੈਕਸਿਮਮ ਵੋਟ ਜਿਹੜੀ ਪਈ ਹੋਈ ਹੈ ਥਰਡ ਪਾਰਟੀ ਨੂੰ, ਉਹ 14, 15% ਪਈ ਹੋਈ ਹੈ, ਬਾਕੀ 2-3% ਤੱਕ ਹੀ ਸੀਮਿਤ ਰਿਹਾ। ਐਸੇ ਕਰਕੇ ਮੈਂ ਕਹਿ ਰਿਹਾ ਕਿ ਟ੍ਰੈਡੀਸ਼ਨਲ ਫਾਈਟਰ ਜਿਹੜੇ ਨੇ congress ਔਰ ਬੀਜੇਪੀ ਰਹੇ ਨੇ। ਐਰਕੀ ਪਹਿਲੀ ਵਾਰ ਹੈ ਚੁਕੋਨਾ ਮੁਕਾਬਲਾ ਹੋਣ ਜਾ ਰਿਹਾ। ਉਹਦਾ ਬੇਸਿਕ ਕਾਰਨ ਕੀ ਹੈ ਕਿ ਇੱਕ ਤੇ akali dal ਔਰ ਭਾਜਪਾ ਅਲੱਗ-ਅਲੱਗ ਹੋ ਗਏ, ਨੰਬਰ 1। Number 2, ruling party Aam Aadmi party ਸਰਕਾਰ ਦੇ ਵਿੱਚ ਹੈ, ਡੈਫੀਨੇਟਲੀ ਸਰਕਾਰ ਦਾ ਐਜ ਹੁੰਦਾ ਹੈ। ਹੁਣ ਉਹ ਸਰਕਾਰ ਆਪਣਾ ਐਜ ਕਿੰਨਾ ਕੈਸ਼ ਹੈ ਕਰ ਪਾਉਂਦੇ ਆ, ਉਹ ਦੇਖਣਾ ਪਏਗਾ, ਕਿਉਂਕਿ 2 ਸਾਲਾਂ ਦੀ ਐਂਟੀ ਇਨਕੰਬੈਂਸੀ ਵੀ ਨਾਲ ਚੱਲੇਗੀ। ਉਹ ਇਹਨਾਂ ਦਾ ਉਮੀਦਵਾਰ ਲੈ ਪਾਉਂਦਾ ਨਹੀਂ ਲੈ ਪਾਉਂਦਾ, ਉਹਨੂੰ ਦੇਖਣਾ ਪਏਗਾ।
ਜੇ ਗੱਲ ਕਰੀਏ ਅੰਮ੍ਰਿਤਸਰ ਸੀਟ ਦੀ, ਅੰਮ੍ਰਿਤਸਰ ਸੀਟ ਜ਼ਿਆਦਾਤਰ congress ਦੇ ਹੱਥ ਆਈ ਹੈ। 2004 ਚ ਜਦੋਂ ਨਵਜੋਤ ਸਿੰਘ ਸਿੱਧੂ ਦੀ ਐਂਟਰੀ ਹੋਈ ਸੀ, ਫਿਰ ਨਵਜੋਤ ਸਿੰਘ ਸਿੱਧੂ ਨੇ ਇਹ ਸੀਟ ਨੂੰ ਕਰੀਬ ਤਿੰਨ ਵਾਰੀ ਜਿੱਤ ਕੇ ਭਾਜਪਾ ਦੀ ਝੋਲੀ ਚ ਪਾਈ। ਕੀ ਲੱਗਦਾ ਕਿ ਉਸ ਤੋਂ ਬਾਅਦ ਫਿਰ ਸੀਟ congress ਦੇ ਹੱਕ 'ਚ ਗਈ ਹੈ? ਕੀ ਲੱਗਦਾ ਕਿ ਨਵਜੋਤ ਸਿੰਘ ਸਿੱਧੂ ਦਾ ਇਸ ਲੋਕ ਸਭਾ ਚੋਣਾਂ ਦੇ ਵਿੱਚ ਨੁਕਸਾਨ ਹੋ ਸਕਦਾ ਵਾ?
ਦੇਖੋ, 2004 ਚ ਜਦੋਂ ਨਵਜੋਤ ਸਿੰਘ ਸਿੱਧੂ ਦੀ ਬਾਰਡਰ ਤੋਂ ਐਂਟਰੀ ਹੁੰਦੀ ਹੈ, ਇੱਕ ਨਵਾਂ ਰੁਝਾਨ ਸੀ ਔਰ ਸ਼ਾਇਦ ਉਹ ਪਹਿਲੀ ਇਲੈਕਸ਼ਨ ਸੀ ਜਿਹੜੀ 13 ਦਿਨਾਂ ਦੀ ਕੰਪੇਨ ਸੀ ਨਵਜੋਤ ਸਿੰਘ ਸਿੱਧੂ ਦੀ। ਔਰ ਉਹਦੇ ਸਾਹਮਣੇ ਉਹ ਵਟ ਵ੍ਰਿਕਸ਼ ਖੜਾ ਸੀ ਜਿਹੜਾ 6 ਵਾਰ ਦਾ ਐਮਪੀ ਸੀ। 6 ਵਾਰ ਰਘੁਨੰਦਨ ਲਾਲ ਭਾਟੀਆ ਅੰਮ੍ਰਿਤਸਰ ਸੀਟ ਤੋਂ, ਲੋਕ ਸਭਾ ਸੀਟ ਤੋਂ ਜਿੱਤਦੇ ਰਹੇ ਨੇ ਔਰ ਰਿਪਰੈਜ਼ੈਂਟੇਸ਼ਨ ਕਰਦੇ ਨੇ। ਅਟਲ ਬਿਹਾਰੀ ਵਾਜਪਾਈ ਜੀ ਨੇ ਨਵਜੋਤ ਸਿੰਘ ਸਿੱਧੂ ਦਾ ਨਾਮ ਪ੍ਰਪੋਜ਼ ਕੀਤਾ ਔਰ ਉਹਨਾਂ ਦੀ ਬਾਰਡਰ ਤੋਂ ਐਂਟਰੀ ਹੁੰਦੀ ਹੈ। 13 ਦਿਨਾਂ 'ਚ ਅੰਮ੍ਰਿਤਸਰ ਟੂ ਕਾਦੀਆਂ ਬਹੁਤ ਵੱਡੀ ਕਨਸਟੀਚੁਐਂਸੀ ਸੀ ਔਰ ਬੜਾ ਲੱਗਦਾ ਸੀ ਕਿ 13 ਦਿਨਾਂ 'ਚ ਕੀ ਕਰ ਪਾਣਗੇ ਨਵਜੋਤ ਸਿੰਘ ਸਿੱਧੂ। ਲੇਕਿਨ ਕਿਉਂਕਿ ਉਦੋਂ ਕਰਿਸ਼ਮਾ ਸੀ as a celebrity, first phase ਸੀ ਉਹਨਾਂ ਦਾ, ਔਰ ਉਹਨਾਂ ਨੇ ਉਹ ਫਾਈਟ ਵੀ ਕੀਤੀ, ਜਿੱਤੀ। ਔਰ ਉਸ ਤੋਂ ਬਾਅਦ ਬਾਈ ਇਲੈਕਸ਼ਨ 2007 ਔਰ 2009 ਦੀ ਫਿਰ ਲੋਕ ਸਭਾ ਇਲੈਕਸ਼ਨ 'ਚ ਰੈਗੂਲਰ ਹੈਟ੍ਰਿਕ ਬਣਾਈ ਆਪਣੀ, ਜਿੱਤ ਗਏ। ਲੇਕਿਨ ਉਸ ਤੋਂ ਬਾਅਦ ਐਂਟਰੀ ਜਦੋਂ ਹੋਈ ਉਹਨਾਂ ਦੇ ਆਪਣੇ ਹੀ ਸਿਆਸੀ ਗੁਰੂ ਦੀ, ਸਿਆਸੀ ਗੁਰੂ ਹਾਰਨ ਦਾ ਮੇਜਰ ਕਾਰਨ ਜੋ ਵੀ ਰਹੇ ਹੋਣਗੇ, ਲੇਕਿਨ ਇੱਕ ਫੈਕਟਰ ਚ ਨਵਜੋਤ ਸਿੰਘ ਸਿੱਧੂ ਵੀ ਸੀ ਜਿਹੜੇ ਬਿਫਰ ਕੇ ਬੈਠ ਗਏ ਸੀ ਕਿ ਮੈਂ ਪਾਰਟਿਸਿਪੇਟ ਨਹੀਂ ਕਰਾਂਗਾ, ਔਰ ਕਿਉਂਕਿ ਉਹਨਾਂ ਦੀ ਸੀਟ ਲੈ ਕੇ ਦਿੱਤੀ ਸੀ, ਉਸ ਕਰਕੇ ਉਹ ਵਿੱਚ ਟ੍ਰੈਂਡ ਆਇਆ ਔਰ ਉਹ ਫਸਟ ਟਾਈਮ ਸੀ ਜਦੋਂ ਦੁਬਾਰਾ ਪਲਟੀ ਵੱਜੀ, ਜਿਹੜੀ ਹੈਟ੍ਰਿਕ ਬਣੀ ਹੋਈ ਸੀ ਹੈਟ੍ਰਿਕ ਟੁੱਟੀ ਔਰ ਫਿਰ ਦੁਬਾਰਾ congress ਦੀ ਐਂਟਰੀ ਹੋਈ as a Captain Amarinder Singh.
Parachute candidate ਦਾ ਕੀ ਨੁਕਸਾਨ ਲੱਗਦਾ ਹੋ ਸਕਦਾ? ਕਿਉਂਕਿ ਪਹਿਲਾਂ ਅਰੁਣ ਜੇਤਲੀ, ਫਿਰ ਹਰਦੀਪ ਪੁਰੀ ਤੇ ਹੁਣ ਤਰਨਜੀਤ ਸਿੰਘ ਸੰਧੂ, ਜਿਨ੍ਹਾਂ ਨੂੰ ਲੋਕ ਬਹੁਤ ਘੱਟ ਜਾਣਦੇ ਆ ਤਰਨਜੀਤ ਸਿੰਘ ਸੰਧੂ ਨੂੰ।
ਕੀ ਲੱਗਦਾ ਕਿ ਪੈਰਾਸ਼ੂਟ ਕੈਂਡੀਡੇਟ ਦਾ ਨੁਕਸਾਨ ਹੋ ਸਕਦਾ ਹੈ ਅੰਮ੍ਰਿਤਸਰ ਦੇ ਜਿਹੜੇ ਭਾਜਪਾ ਦੇ ਕਾਰਜਕਰਤਾ ਵਾ, ਕਿਉਂਕਿ ਕਈ ਵੱਡੇ ਨੇਤਾ ਵੀ ਅੰਮ੍ਰਿਤਸਰ ਦੇ ਵਿੱਚ ਰਹਿੰਦੇ ਆ, ਕੀ ਲੱਗਦਾ ਕਿ ਉਹ ਸਪੋਰਟ ਕਰ ਪਾਉਣਗੇ ਤਰਨਜੀਤ ਸਿੰਘ ਸੰਧੂ ਦੀ?
ਅਮਿਤ ਜੀ, ਜਿਹੜੀ ਖਾਸ ਗੱਲ ਦੇਖਣ ਵਾਲੀ ਹੈ ਨਾ ਇਸ ਇਲੈਕਸ਼ਨ 'ਚ, ਤੁਹਾਡੀ ਗੱਲ ਬਿਲਕੁਲ ਸਹੀ ਹੈ ਕਿ ਦੋ ਵਾਰ ਪੈਰਾਸ਼ੂਟ ਤੋਂ ਕੈਂਡੀਡੇਟ ਆਏ, ਅੰਮ੍ਰਿਤਸਰ ਨੇ ਹਰਾ ਕੇ ਭੇਜੇ, ਲੇਕਿਨ ਸੈਂਟਰ 'ਚ ਦੋਵੇਂ ਮਿਨਿਸਟਰ ਬਣੇ ਔਰ ਮਿਨਿਸਟਰ ਹੀ ਨਹੀਂ ਬਣੇ, ਟੌਪ ਦੇ ਮਿਨਿਸਟਰ ਬਣੇ। ਔਰ ਇੱਕ ਹੋਰ ਗੱਲ ਮੈਂ ਐਡ ਕਰਨਾ ਚਾਹਾਂਗਾ, ਹਰਦੀਪ ਪੁਰੀ ਉਸ ਡਿਪਾਰਟਮੈਂਟ ਦੇ ਮਿਨਿਸਟਰ ਬਣੇ ਕਿ ਸਾਡੇ ਐਮਪੀ ਸਾਹਿਬ ਨੂੰ ਵੀ ਜੇਕਰ ਕੋਈ ਡਿਮਾਂਡ ਲੈ ਕੇ ਜਾਣੀ ਪੈਂਦੀ ਸੀ ਤਾਂ ਉਹਨਾਂ ਕੋਲ ਜਾਣੀ ਪੈਂਦੀ ਸੀ। ਹੁਣ ਉਹ ਕੰਪੈਰੀਜ਼ਨ ਹੈ ਉਹਦੇ ਵਿੱਚ ਆਪਾਂ ਨਾ ਜ਼ਿਆਦਾ ਜਾਈਏ। ਪੈਰਾਸ਼ੂਟ ਦਾ ਐਰਕੀ ਜੋ ਟ੍ਰੈਂਡ ਹੈ, ਐਰਕੀ ਉਹਨਾਂ ਨੇ ਹਰਦੀਪ ਪੁਰੀ ਨੂੰ ਲਾਇਆ, ਡੈਫੀਨੇਟਲੀ ਉਹਨਾਂ ਦੀ ਇੱਕ ਪਰਿਵਾਰਿਕ ਵਿਰਾਸਤ ਹੈ, ਸਮੁੰਦਰੀ ਪਰਿਵਾਰ ਤੋਂ ਸੰਬੰਧਿਤ ਨੇ ਔਰ ਉਹ ਕੋਸ਼ਿਸ਼ ਵੀ ਕਰ ਰਹੇ ਨੇ ਕਿ ਉਸ ਚੀਜ਼ ਨੂੰ ਮੈਂ ਕੈਸ਼ ਕਰਾਂ। ਕੈਸ਼ ਹੁੰਦੀ ਨਹੀਂ ਹੁੰਦੀ ਸਮਾਂ ਦੱਸੇਗਾ, ਲੇਕਿਨ ਬੀਜੇਪੀ ਜਿਸ ਤਰ੍ਹਾਂ ਉਹਨਾਂ ਨਾਲ ਖੜੀ ਹੈ ਉਹਦੇ ਕਰਕੇ ਥੋੜਾ ਜਿਹਾ ਐਰਕੀ ਥੋੜੀ ਜਿਹੀ ਰੁਝਾਨ ਮੈਨੂੰ ਚੇਂਜ ਦਿਖ ਰਹੇ ਨੇ, ਕਿਉਂਕਿ ਬੀਜੇਪੀ ਦੇ ਪਿਛਲੇ ਸੰਮੇਲਨ ਤੁਸੀਂ ਵੀ ਅਟੈਂਡ ਕੀਤੇ ਹੋਣਗੇ ਸਾਰੇ, ਜਿਹੜੇ ਬੂਥ ਸੰਮੇਲਨ ਚੱਲਦੇ ਪਏ ਨੇ, ਸਪੈਸ਼ਲੀ ਦਿਹਾਤ ਦੇ। ਸ਼ਹਿਰਾਂ 'ਚ ਬੀਜੇਪੀ ਦੀ ਹੋਂਦ ਹੈ, ਲੇਕਿਨ ਦਿਹਾਤ 'ਚ ਕਦੀ ਇਹੋ ਜਿਹੇ ਅਜਨਾਲਾ ਦੇ ਸੰਮੇਲਨ, ਰਾਜਾ ਸਾਂਸੀ ਦੇ ਸੰਮੇਲਨ, ਅਟਾਰੀ ਦੇ ਸੰਮੇਲਨ 'ਚ ਇਹੋ ਜਿਹਾ ਕਰਾਊਡ ਨਹੀਂ ਹੁੰਦਾ ਸੀ। ਬੂਥ ਸੰਮੇਲਨ, ਵਰਕਰ ਸੰਮੇਲਨ ਦੀ ਨਹੀਂ ਮੈਂ ਗੱਲ ਕਰ ਰਿਹਾ, ਬੂਥ ਸੰਮੇਲਨ 'ਚ ਜੋ ਐਰਕੀ ਟ੍ਰੈਂਡ ਦੇਖਣ ਨੂੰ ਮਿਲ ਰਿਹਾ। ਗਿਲਾ ਹੈ ਵਰਕਰ ਨੂੰ ਕਿ ਵੀ ਫੇਰ ਸਾਡੇ ਤੇ ਥੋਪ ਦਿੱਤਾ ਗਿਆ ਪੈਰਾਸ਼ੂਟ ਥਾਨੀ ਰਾਹੀਂ ਇੱਕ ਉਮੀਦਵਾਰ, ਲੇਕਿਨ ਤੁਸੀਂ ਸਾਰਾ ਓਵਰਆਲ ਵਿਊ ਦੇਖੋ, ਇੱਕ ਵੀ ਬੰਦਾ ਅਰਾਈਵਲ 'ਚ ਨਹੀਂ ਖੜਾ ਕਿ ਜਿਹੜਾ ਹੁੰਦਾ ਕਿ ਇਹਨੂੰ ਤੁਸੀਂ ਪੈਰਾਸ਼ੂਟ ਥਾਨੀ ਲੈਂਦਾ ਆਪਾਂ ਨਹੀਂ ਤੁਰਨਾ। ਬੀਜੇਪੀ ਐਰਕੀ ਪ੍ਰੋ ਇਲੈਕਸ਼ਨ ਮੋਡ ਤੇ ਹੈ ਔਰ ਇਲੈਕਸ਼ਨ ਮੂਡ ਨਾਲ ਇਲੈਕਸ਼ਨ ਲੜਦੀ ਪਈ ਹੈ। ਉਹਨਾਂ ਚੋਂ ਇੱਕ ਵੀ ਬੰਦਾ, ਛੀਨਾ ਜੀ ਕੰਟੈਸਟੈਂਟ ਸੀ ਕਿ ਮੈਂ ਦਾਅਵੇਦਾਰ ਹਾਂ ਟਿਕਟ ਦਾ, ਲੇਕਿਨ ਉਹ ਵੈਰੀ ਫਸਟ ਡੇ ਤੋਂ ਨਾਲ ਤੁਰੇ ਹੋਏ ਨੇ। ਸ਼ਵੇਤ ਮਲਿਕ ਦਾਅਵੇਦਾਰ ਸੀ, ਰਾਜ ਸਭਾ ਮੈਂਬਰ, ਉਹ ਵੈਰੀ ਫਸਟ ਡੇ ਤੋਂ ਕਿ ਬਿਫੋਰ ਉਹਨਾਂ ਦੀ ਐਂਟਰੀ ਤੋਂ ਇਲੈਕਸ਼ਨ ਮੋਡ ਤੇ ਲੱਗੇ ਹੋਏ ਨੇ। ਇਸ ਕਰਕੇ ਉਹ ਚੀਜ਼ ਹੈ ਜ਼ਰੂਰ ਹੈ, ਡਿਨਾਈ ਨਹੀਂ ਕਰ ਸਕਦੇ, ਪੈਰਾਸ਼ੂਟ ਸਾਡੀ ਐਂਟਰੀ ਹੈ ਅਸੈਪਟੇਬਲ, ਪਹਿਲੇ ਸਟਾਰਟਿੰਗ 'ਚ ਨਹੀਂ ਸੀ, ਲੇਕਿਨ ਹੁਣ ਸਾਰੇ ਜਾਣੇ ਸਭ ਕੁਝ ਛੱਡ ਕੇ ਉਹਦੇ ਨਾਲ ਖਲੋਤੇ ਆ ਔਰ ਕੋਈ ਐਸਾ ਇੱਕ ਵੀ ਗਰੁੱਪ, ਇੱਕ ਵੀ ਬੀਜੇਪੀ ਦਾ ਧੜਾ ਐਸਾ ਨਹੀਂ ਦਿਖ ਰਿਹਾ ਜਿਹੜਾ ਇਸ ਟਾਈਮ ਸੰਧੂ ਨਾਲ ਨਹੀਂ ਹੈ। ਵੋਟ ਪੈਂਦੀਆਂ ਨਹੀਂ ਪੈਂਦੀਆਂ ਬਾਅਦ ਦੀਆਂ ਗੱਲਾਂ, ਲੇਕਿਨ ਹਜੇ ਕੋਈ ਵੀ ਐਸਾ ਧੜਾ ਉਹਨਾਂ ਨਾਲ ਨਹੀਂ ਹੈ।
ਗੁਰਜੀਤ ਔਜਲਾ ਦੀ ਗੱਲ ਕਰੀਏ, ਗੁਰਜੀਤ ਔਜਲਾ ਮੌਜੂਦਾ ਸਾਂਸਦ ਹੈ, ਲੇਕਿਨ ਕੀ ਲੱਗਦਾ ਹੈ ਕਿ ਆਪਣੇ ਜਿਹੜੇ ਉਹਨਾਂ ਦੇ ਵਰਕਰ ਹੈ, ਜਿਹੜੇ ਉਹਨਾਂ ਦੇ ਪੁਰਾਣੇ ਸਾਥੀ ਹੈ, ਉਹ ਵੀ ਇਸ ਵੇਲੇ ਨਹੀਂ ਚਾਹੁੰਦੇ ਕਿ ਗੁਰਜੀਤ ਔਜਲਾ ਨੂੰ ਟਿਕਟ ਮਿਲੇ, ਕਿਉਂਕਿ ਓਪੀ ਸੋਨੀ ਵੀ ਲਾਈਨ 'ਚ ਹੈ, ਬੁਲਾਰੀਆ ਵੀ ਲਾਈਨ 'ਚ ਹੈ। ਸੋ ਕੀ ਲੱਗਦਾ ਹੈ ਕਿ congress ਨੂੰ ਨੁਕਸਾਨ ਝੱਲਣਾ ਪੈ ਸਕਦਾ?
ਦੇਖੋ, ਗੁਰਜੀਤ ਔਜਲਾ ਨਾਲ ਦੀ ਗੱਲ ਕਰਾਂਗੇ ਤੇ ਜ਼ਮੀਨੀ ਲੀਡਰ ਨੇ, ਕਾਫੀ ਜੁੜੇ ਹੋਏ ਰਹੇ ਨੇ ਔਰ ਬਾਈ ਇਲੈਕਸ਼ਨ ਤੋਂ ਲੈ ਕੇ ਸੈਕਿੰਡ ਜਦੋਂ ਇਲੈਕਸ਼ਨ ਉਹਨਾਂ ਨੇ ਲੜੀ ਹੈ, ਕੁਝ ਉਹਨਾਂ ਨੂੰ ਫਾਇਦੇ ਮਿਲੇ। ਪਹਿਲੀ ਇਲੈਕਸ਼ਨ ਸੀ, ਬਾਈ ਇਲੈਕਸ਼ਨ ਸੀ, ਐਮਐਲਏ ਨਾਲ ਸੀ, ਉਹਨਾਂ ਨੂੰ ਇੱਕ ਅੱਛਾ ਵੋਟ ਬੈਂਕ ਐਮਐਲਏ ਦੇ ਥਰੂ ਗ੍ਰੈਬ ਹੋਇਆ।
ਸੈਕਿੰਡ ਇਲੈਕਸ਼ਨ ਜਦੋਂ ਆਈ ਹੈ 19 ਵਾਲੀ, ਉਦੋਂ ਸਰਕਾਰ ਸੀ congress ਦੀ, ਉਸ ਚੀਜ਼ ਦਾ ਵੀ ਉਹਨਾਂ ਨੂੰ ਬੈਨੀਫਿਟ ਮਿਲਿਆ। ਉਹਨਾਂ ਦਾ ਜੋ ਪਲੱਸ ਪੁਆਇੰਟ ਹੈ ਕਿ ਸੰਸਦ ਦੇ ਵਿੱਚ ਮੇਰੇ ਖਿਆਲ 'ਚ ਇਸ ਟਰਮ ਦੇ ਵਿੱਚ ਸਭ ਤੋਂ ਜ਼ਿਆਦਾ ਸਵਾਲ ਉਹਨਾਂ ਦੇ ਹੈ ਔਰ ਸਭ ਤੋਂ ਜ਼ਿਆਦਾ ਫੰਡ ਉਹਨਾਂ ਨੇ ਹੀ ਯੂਟਿਲਾਈਜ਼ ਕੀਤਾ ਹੈ ਆਪਣੇ ਹਲਕੇ 'ਚ। ਟੌਪ ਸ਼ਾਇਦ ਨੰਬਰ 1 ਤੇ ਹੀ ਹੈ ਓਵਰਆਲ, ਜੇ ਆਪਾਂ ਵੇਖੀਏ ਨਾ ਸਾਰੇ ਐਮਪੀਆਂ ਦਾ ਪੰਜਾਬ ਦੇ, ਤੇ ਸਭ ਤੋਂ ਨੰਬਰ 1 ਤੇ ਉਹਨਾਂ ਨੇ ਫੰਡ ਖਰਚਿਆ। ਹੁਣ ਗੱਲ ਕੀ ਹੈ ਕਿ ਜੋ ਡਿਸਟ੍ਰੀਬਿਊਸ਼ਨ ਹੈ congress ਦੀ, ਬਹੁਤ ਵੱਡਾ ਧੜਾ ਉਹਨਾਂ ਦੇ ਖਿਲਾਫ ਖੜਾ। ਸੀਟ ਤੱਕ ਦੀ ਲੜਾਈ ਹੁੰਦੀ ਹੈ, ਉਹ ਹਰ ਪਾਰਟੀ 'ਚ ਰਹਿੰਦੀ ਹੈ ਔਰ ਲੜਾਈ ਉਦੋਂ ਤੱਕ ਹੀ ਲੜਨੀ ਚਾਹੀਦੀ ਹੈ। ਉਹ ਪਾਰਟੀਆਂ ਨੂੰ ਵੀ ਪਤਾ ਵਾ ਕਿ ਉਸ ਤੋਂ ਬਾਅਦ ਤੇ ਇਕੱਠੇ ਹੋ ਕੇ ਕੰਮ ਕਰਨਾ ਹੀ ਪੈਣਾ। ਹੁਣ ਇੱਕ ਬੜੀ ਵੱਡੀ ਲੋਬੀ ਉਹਨਾਂ ਖਿਲਾਫ ਖੜੀ ਹੈ, ਜਿਹੜੀ ਪਿਛਲੀ ਵਾਰੀ ਵੀ ਖੜੀ ਸੀ। ਜਦੋਂ 19 ਦੀ ਇਲੈਕਸ਼ਨ ਸੀ, ਉਦੋਂ ਵੀ ਉਹ ਲੋਬੀ ਕਰਮਜੀਤ ਸਿੰਘ ਰਿੰਟੂ ਨੂੰ ਟਿਕਟ ਦਿਲਵਾਉਣਾ ਚਾਹੁੰਦੀ ਸੀ, ਲੇਕਿਨ ਉਦੋਂ ਪਾਰਟੀ ਨੇ ਵੀਟੋ ਕੀਤੀ ਤੇ ਔਜਲਾ ਨੂੰ ਟਿਕਟ ਦਿੱਤੀ। ਐਤਕੀਂ ਫੇਰ ਸੇਮ ਸਮੀਕਰਨ ਬਣੇ ਹੋਏ ਆ ਔਰ ਥੋੜਾ ਉਸ ਤੋਂ ਅੱਗੇ ਬਣ ਗਏ। ਉਹ ਇਨ ਰਾਈਟਿੰਗ ਦੇ ਆਏ ਹੋਏ ਉੱਪਰ ਕਿ ਇਹ ਸਿਚੁਏਸ਼ਨ ਹੈ ਤੇ ਆਪਾਂ ਇਹਨਾਂ ਹਾਲਾਤਾਂ 'ਚ ਸਾਥ ਨਹੀਂ ਦੇਵਾਂਗੇ। ਹੁਣ ਕੀ ਹੈ ਕਿ ਟਿਕਟ ਫੇਰ ਹਜੇ ਫਾਈਨਲ ਹੋਣੀ ਹੈ, ਉਸ ਤੋਂ ਬਾਅਦ ਹੀ ਕਲੀਅਰ ਹੋਏਗਾ ਕਿ ਪਾਰਟੀ ਕਿਹਨੂੰ ਦਿੰਦੀ ਹੈ। ਉਹ ਉਹਨਾਂ ਦਾ ਓਮ ਪ੍ਰਕਾਸ਼ ਸੋਨੀ ਜੀ ਦਾ ਤੇ ਸ਼ਾਇਦ ਉਹ ਕਲੀਅਰ ਕਰ ਚੁੱਕੇ ਹੈ ਕਿ ਸਿਹਤ ਕਰਕੇ ਮੈਂ ਨਹੀਂ ਲੜਨਾ ਚਾਹੁੰਦਾ, ਇਸੇ ਕਰਕੇ ਇੰਦਰਬੀਰ ਬੁਲਾਰੀਆ ਦਾ ਨਾਮ ਅੱਗੇ ਆਇਆ। ਹੁਣ ਉਹ ਜੇ ਇਸ ਹਾਲਾਤਾਂ 'ਚ congress ਇਲੈਕਸ਼ਨ ਲੜਦੀ ਹੈ ਔਰ ਬਿਨਾਂ ਆਪਸ 'ਚ ਸਾਰਿਆਂ ਨੂੰ ਸਹਿਮਤੀ ਕੀਤਿਆਂ, ਕਿਉਂ ਫਾਈਟ ਵੱਡੀ ਹੈ, ਮੈਂ ਦੱਸ ਰਿਹਾ ਪਹਿਲੀ ਵਾਰ ਚੌਤਰਫਾ ਮੁਕਾਬਲਾ ਹੋਣ ਜਾ ਰਿਹਾ। ਜੇ congress ਦਾ ਇੱਕ ਵੀ ਧੜਾ ਖੱਬੇ ਸੱਜੇ ਹੁੰਦਾ, ਉਹਦਾ ਨਿਸ਼ਚਿਤ ਤੌਰ ਤੇ ਨੁਕਸਾਨ ਜਿਹੜਾ ਕੈਂਡੀਡੇਟ ਨੂੰ ਹੋਣਾ। ਉਹ ਕੈਂਡੀਡੇਟ ਗੁਰਜੀਤ ਔਜਲਾ ਹੋਵੇ, ਉਹ ਇੰਦਰਬੀਰ ਸਿੰਘ ਬੁਲਾਰੀਆ ਹੋਵੇ, ਕਿਉਂਕਿ ਅੱਜ ਅਸੀਂ ਕਹੀਏ ਕਿ ਔਜਲਾ ਨੂੰ ਸਾਈਡਲਾਈਨ ਕਰਕੇ ਇਲੈਕਸ਼ਨ ਲੜ ਲਾਂਗੇ, ਉਹ ਵੀ ਪੋਸੀਬਲ ਨਹੀਂ। ਹੁਣ ਉਹਦੇ ਵਿੱਚ ਕੀ ਹੈ ਕਿ ਜੇ ਤੇ ਇਹਨਾਂ ਨੇ ਕੰਸੋਲ ਹੋ ਕੇ ਲੜਨਗੇ, ਫਿਰ ਤੇ ਚੌਤਰਫਾ ਮੁਕਾਬਲੇ 'ਚ ਕਿਤੇ ਖਲੋਣਗੇ, ਨਹੀਂ ਤਾਂ ਬਹੁਤ ਵੱਡੀ ਮੁਸ਼ਕਲ ਆਏਗੀ।
ਕੁਲਦੀਪ ਧਾਰੀਵਾਲ, ਸਰਕਾਰ ਦਾ ਐਜ ਮਿਲਣ ਦੇ ਚਾਂਸ ਹੈਗੇ, ਕਿਉਂਕਿ ਅੰਮ੍ਰਿਤਸਰ ਦੀ ਗੱਲ ਕਰੀਏ ਤੇ 9 ਵਿਧਾਨ ਸਭਾ ਹਲਕੇ ਹੈ ਤੇ 9 ਦੇ 9 ਹੀ ਜਿਹੜੇ ਜ਼ਿਆਦਾਤਰ ਆਮ ਆਦਮੀ ਪਾਰਟੀ ਦੇ ਵਿਧਾਇਕ ਹੋਣ।
ਹਾਂ, ਆਪਣਾ ਅਮਿਤ ਜੀ, ਬੇਸਿਕਲੀ 9 ਵਿਧਾਨ ਸਭਾ ਹਲਕਿਆਂ ਚੋਂ ਪਰ ਸਰਕਾਰ ਦੀ ਹਵਾ 'ਚ ਜਦੋਂ ਆਮ ਆਦਮੀ ਪਾਰਟੀ ਦੀ ਹਨੇਰੀ ਸੀ ਪੂਰੇ ਪੰਜਾਬ 'ਚ, ਦੋ ਹਲਕੇ ਉਦੋਂ ਵੀ ਇਹ ਨਹੀਂ ਜਿੱਤ ਪਾਏ। ਪਹਿਲਾ ਹਲਕਾ ਮਜੀਠਾ, ਜਿਹੜੀਆਂ ਪਿਛਲੀਆਂ ਚਾਰ ਵਿਧਾਨ ਸਭਾ ਤੋਂ ਮਜੀਠੀਆ ਪਰਿਵਾਰ ਦਾ ਕਬਜ਼ਾ। ਦੂਸਰਾ ਹਲਕਾ ਰਾਜਸਥਾਨ ਸੀ, 2007 ਤੋਂ ਸੁੱਖ ਸਰਕਾਰੀਆ ਦਾ ਉੱਤੇ ਕਬਜ਼ਾ ਹੈ ਔਰ ਉਹ ਚੈਲੰਜ ਅੱਜ ਵੀ ਇਹਨਾਂ ਸਾਹਮਣੇ ਖੜਾ ਆਮ ਆਦਮੀ ਪਾਰਟੀ। ਥਰਡ ਜਿਹੜਾ ਚੈਲੰਜ ਹੈ, ਉਹਨਾਂ ਦਾ ਆਪਣਾ ਵਿਧਾਨ ਸਭਾ ਹਲਕਾ ਹੈ ਨਾਰਥ, ਜਿੱਥੋਂ ਦੇ ਐਮਐਲਏ ਕੁੰਵਰ ਵਿਜੇ ਪ੍ਰਤਾਪ ਸਿੰਘ ਨੇ ਔਰ ਵੈਰੀ ਫਸਟ ਡੇ ਸਰਕਾਰ ਬਣਨ ਤੋਂ ਬਾਅਦ ਔਰ ਹੁਣ ਤੱਕ ਜੋ ਉਹਨਾਂ ਦੇ ਗ੍ਰੀਵੈਂਸਸ ਰਹੇ ਨੇ, ਅੱਜ ਵੀ ਹਜੇ ਤੱਕ ਵੀ ਟਿਲ ਡੇਟ ਇੱਕ ਪਲੇਟਫਾਰਮ ਤੇ ਨਹੀਂ ਆ ਪਾਏ ਔਰ ਹਜੇ ਵੀ ਧਾਲੀਵਾਲ ਨੂੰ ਉਹਨਾਂ ਦਾ ਸਾਥ ਨਹੀਂ ਮਿਲ ਰਿਹਾ। ਉਸੇ ਹੀ ਹਲਕੇ 'ਚ ਸੈਕੰਡ ਚੁਣੌਤੀ ਨੇ ਕਰਮਜੀਤ ਸਿੰਘ ਰਿੰਟੂ। ਰਿੰਟੂ ਉਦੋਂ ਐਂਟਰੀ ਕਰਦੇ ਨੇ ਆਮ ਆਦਮੀ ਪਾਰਟੀ ਜਦੋਂ ਸਿਰਫ 3 ਦਿਨ ਰਹਿ ਜਾਂਦੇ ਇਲੈਕਸ਼ਨ ਨੂੰ। ਮੇਅਰ ਸੀ ਔਰ ਵੱਡਾ ਐਜ ਸੀ ਉਹਨਾਂ ਕੋਲ ਸ਼ਹਿਰ ਦਾ, ਕਿ 3.75 ਸਾਲ, 4.75 ਸਾਲ ਕੰਮ ਕੀਤਾ ਹੋਇਆ ਸੀ।
ਮੇਅਰ ਦੀ ਐਂਟਰੀ ਹੁੰਦੀ ਹੈ, ਡੈਫੀਨੇਟਲੀ ਮੇਅਰ ਤੁਸੀਂ ਲਿਆਂਦੇ ਜੇ, ਇੱਕ ਕੌਂਸਲਰਾਂ ਦਾ ਇੱਕ ਬੜਾ ਵੱਡਾ ਗਰੁੱਪ ਨਾਲ ਆਂਦਾ ਔਰ ਉਹ ਇਲੈਕਸ਼ਨ ਜਿੱਤੇ ਆ। ਲੇਕਿਨ ਉਦੋਂ ਜੋ ਕਮਿਟਮੈਂਟਾਂ ਹੋਈਆਂ ਸੀ, ਉਸ ਤੋਂ ਬਾਅਦ ਐਰਕੀ ਦਾਅਵੇਦਾਰ ਸੀ ਰਿੰਟੂ ਹਣੀ ਟਿਕਟ ਦੇ, ਉਹਨਾਂ ਨੂੰ ਨਹੀਂ ਮਿਲੀ, ਉਹ ਵੀ ਅਜੇ ਤੱਕ ਘਰ ਬੈਠੇ ਹੋਏ ਨੇ। ਰਿੰਟੂ ਉਹ ਸ਼ਖਸ ਨੇ ਜਿਨ੍ਹਾਂ ਨੇ ਪਹਿਲਾ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦਾ ਮੇਅਰ ਬਣਾ ਕੇ ਇਹਨਾਂ ਨੂੰ ਦਿੱਤਾ ਅੰਮ੍ਰਿਤਸਰ ਦੇ ਵਿੱਚ, ਔਰ ਲਗਭਗ 36 ਦੇ ਲਗਭਗ ਕਾਉਂਸਲਰ ਸਾਰੀਆਂ ਪਾਰਟੀਆਂ ਦੇ ਤੋੜ ਕੇ ਇੱਕ ਇਹਨਾਂ ਦੇ ਫੇਵਰ 'ਚ ਹਾਊਸ ਖੜਾ ਕੀਤਾ। ਪਹਿਲੀਆਂ ਦੋ ਚੈਲੰਜ ਇਹ ਨੇ। ਤੀਸਰਾ ਚੈਲੰਜ ਜਿਹੜੀ ਤੁਸੀਂ ਗੱਲ ਕੀਤੀ, ਐਂਟੀ ਇਨਕੰਬੈਂਸੀ ਜਾਂ ਸਰਕਾਰ ਦਾ ਬੈਨੀਫਿਟ ਮਿਲੇਗਾ ਨਹੀਂ ਮਿਲੇਗਾ। ਆਮ ਆਦਮੀ ਪਾਰਟੀ ਕੋਲ ਸਭ ਤੋਂ ਵੱਡਾ ਐਜ ਹੈਗਾ ਫ੍ਰੀ ਬਿਜਲੀ, ਬਹੁਤ ਵੱਡਾ ਐਜ ਸੀ ਔਰ ਲੋਕੀ ਵੀ ਮਹਿਸੂਸ ਕਰਦੇ ਕਿ ਨਹੀਂ ਯਾਰ, ਸਰਕਾਰ ਨੇ ਕੁਝ ਕੀਤਾ। ਲੇਕਿਨ ਪਿਛਲੇ 2 ਸਾਲਾਂ ਦੇ ਵਿੱਚ ਕਾਰਪੋਰੇਸ਼ਨ ਹਾਊਸ ਨਾ ਬਣਨ ਕਰਕੇ ਜਿਹੜਾ ਸ਼ਹਿਰ ਦੇ ਵਿੱਚ ਡਿਵੈਲਪਮੈਂਟ ਨਹੀਂ ਹੋ ਪਾਈ, ਜਿਹੜੀਆਂ ਸਿਵਲ ਅਮਿਨਿਟੀਜ਼ ਸੀ, ਸੀਵਰੇਜ, ਵਾਟਰ ਸਪਲਾਈ ਔਰ ਕੂੜਾ, ਸ਼ਹਿਰ ਦੀ ਬਹੁਤ ਵੱਡੀ ਸਮੱਸਿਆ ਬਣੀ ਹੋਈ ਆ। ਐਡਾ ਵੱਡਾ ਬਿਜਲੀ ਦਾ ਐਜ ਹੋਣ ਦੇ ਬਾਵਜੂਦ ਇਹ ਦੋ ਵੱਡੇ ਸਮੱਸਿਆਵਾਂ ਇਹ ਓਪੋਜੀਸ਼ਨ ਦੇ ਹੱਥ 'ਚ ਦੇ ਬੈਠੇ। ਅੱਜ ਵੀ ਸ਼ਹਿਰ ਦਾ 70% ਸੀਵਰੇਜ ਚੋਕ ਹੈ। ਅਫਸਰ ਸੜਕਾਂ ਤੇ ਹੁਣ ਉਤਰੇ ਨੇ, 2 ਸਾਲ ਕਿਸੇ ਨੇ ਪਰਵਾਹ ਨਹੀਂ ਕੀਤੀ, ਇੱਥੋਂ ਤੱਕ ਕਿ ਐਮਐਲਏ ਦੇ ਕਹਿਣ ਦੇ ਬਾਵਜੂਦ ਕਿਸੇ ਨੇ ਨਹੀਂ ਸੁਣੀ। ਔਰ ਵਿਧਾਨ ਸਭਾ ਹਲਕਾ ਪੱਛਮੀ, ਸੈਂਟਰ, ਨਾਰਥ, ਕਈ ਐਸੇ ਇਲਾਕੇ ਨੇ, ਮਤਲਬ ਦਿਨਾਂ ਤੋਂ ਨਹੀਂ ਮਹੀਨਿਆਂ ਤੋਂ ਸੀਵਰੇਜ ਜਾਮ ਪਿਆ ਹੈ ਔਰ ਸਾਰੇ ਚੈਨਲਾਂ ਨੇ ਵੀ ਕਵਰ ਕੀਤਾ, ਅਖਬਾਰਾਂ ਵੀ ਕਵਰ ਕਰ ਰਹੀਆਂ ਨੇ, ਔਰ ਉਹਦੇ ਬਾਵਜੂਦ ਹਜੇ ਤੱਕ ਸਮੱਸਿਆ ਦਾ ਹੱਲ ਨਹੀਂ ਹੋਇਆ। ਡਿਸਪੋਜ਼ਲ ਦੀ ਦਿੱਕਤ ਹੈ ਤਾਂ ਹੱਲ ਹੋਣਾ ਚਾਹੀਦਾ ਸੀ। ਇੱਕ ਜੋ ਇੱਛਾ ਸ਼ਕਤੀ ਨਾਲ ਕੰਮ ਹੋਣਾ ਚਾਹੀਦਾ 2 ਸਾਲਾਂ 'ਚ, ਉਹ ਦਿਖਾਈ ਨਹੀਂ ਦਿੱਤਾ। ਉਸ ਚੀਜ਼ ਨੂੰ ਲੈ ਕੇ ਜਿਹੜਾ ਸਰਕਾਰ ਦਾ ਐਜ ਮਿਲਣਾ ਚਾਹੀਦਾ ਸੀ, ਮੈਨੂੰ ਥੋੜਾ ਜਿਹਾ ਡਾਊਟ ਹੈ ਉਹ 'ਚ, ਕਿਉਂ ਲੋਕੀ ਬਹੁਤ ਪਰੇਸ਼ਾਨ ਰਹੇ ਨੇ, ਜਨ ਪ੍ਰਤੀਨਿਧੀਆਂ ਕੋਲ ਜਾਂਦੇ ਰਹੇ ਨੇ, ਲੇਕਿਨ ਸਮੱਸਿਆ ਹੱਲ ਨਹੀਂ ਹੋ ਪਾਈ। ਕੂੜੇ ਦੀ ਲਿਫਟਿੰਗ ਦੀ ਅੱਜ ਵੀ ਸਮੱਸਿਆ ਬਣੀ ਹੋਈ ਹੈ। ਸ਼ਹਿਰ ਛੱਡ ਦਈਏ, ਸਿਵਲ ਲਾਈਨ ਦੇ ਏਰੀਆ 'ਚ ਜਾਵਾਂਗੇ ਤਾਂ ਵੀ ਤੁਹਾਨੂੰ ਉੱਥੇ ਕੂੜੇ ਦੇ ਢੇਰ ਲੱਭ ਜਾਣੇ। ਇਹ ਬੜੀ ਵੱਡੀ ਚੁਣੌਤੀ ਹੈ। ਅਮਿਤ ਜੀ, ਜਿਸ ਤਰ੍ਹਾਂ ਮੈਂ ਤੁਹਾਨੂੰ ਦੱਸਿਆ ਹੈ ਕਿ akali dal ਨੇ ਕਦੀ ਇਲੈਕਸ਼ਨ ਲੜੀ ਨਹੀਂ। 1952, 1957, 1962, ਇਹ ਤਿੰਨ ਇਲੈਕਸ਼ਨ ਸੀ ਜਦੋਂ akali dal ਨੇ ਪਾਰਟਿਸਿਪੇਟ ਕੀਤਾ ਔਰ ਬੀਜੇਪੀ ਤੀਜੇ, akali dal ਦੂਜੇ ਨੰਬਰ ਤੇ ਰਿਹਾ, ਸਿਰਫ ਪਹਿਲੀਆਂ ਤਿੰਨ ਇਲੈਕਸ਼ਨਾਂ 'ਚ। ਉਸ ਤੋਂ ਬਾਅਦ akali dal ਦਾ ਬਹੁਤ ਲੰਬਾ ਚੌੜਾ ਵਿੱਚ ਵਜੂਦ ਦਿਖਾਈ ਨਹੀਂ ਦਿੱਤਾ। ਇੱਕ ਦੋ ਧੜਿਆਂ ਨੇ, ਅਲੱਗ-ਅਲੱਗ akali dal ਦੇ ਜਿਹੜੇ ਧੜੇ ਨੇ, ਸਮੇਂ-ਸਮੇਂ ਤੇ ਉਹਨਾਂ ਨੇ ਇਲੈਕਸ਼ਨਾਂ ਲੜੀਆਂ, 2-3% ਤੋਂ ਵੱਧ ਵੋਟਾਂ ਨਹੀਂ ਲੈ ਪਾਏ ਉਹ। ਹੁਣ ਗੱਲ ਕਰੀਏ ਜਦੋਂ 97 ਦਾ ਅਲਾਈਅੰਸ ਹੋਇਆ, ਅਲਾਈਅੰਸ ਤੋਂ ਬਾਅਦ ਦੀ ਸਿਚੁਏਸ਼ਨ, ਉਸ ਤੋਂ ਬਾਅਦ ਐਮਪੀ ਇਲੈਕਸ਼ਨਾਂ ਜਿੱਤੀਆਂ, ਆਪਣਾ ਦਿਆਲ ਸਿੰਘ ਸੋਢੀ ਤੋਂ ਲੈ ਕੇ ਨਵਜੋਤ ਸਿੰਘ ਸਿੱਧੂ ਤੱਕ ਇਲੈਕਸ਼ਨਾਂ ਜਿੱਤੀਆਂ ਗਠਬੰਧਨ ਨੇ। ਹੁਣ ਗਠਬੰਧਨ ਤੋਂ ਬਾਹਰ ਨੇ। akali dal ਦੀ ਸਭ ਤੋਂ ਵੱਡੀ ਚੁਣੌਤੀ ਤਾਂ ਹੈਗੀ ਸੰਗਠਨ। ਜਿਸ ਤਰ੍ਹਾਂ ਮੈਂ ਤੁਹਾਨੂੰ ਦੱਸਿਆ ਕਿ ਇਸ ਟਾਈਮ ਬੀਜੇਪੀ ਨਾਲ ਸੰਗਠਨ ਖੜਾ ਦਿਖਾਉਂਦੇ ਆ, akali dal ਦੇ ਨਾਲ ਟ੍ਰੈਜਡੀ ਇਹ ਹੈਗੀ ਆ ਕਿ ਜ਼ਿਲ੍ਹਾ ਪ੍ਰਧਾਨ ਬਣਿਆ ਅੱਜ 4-5 ਮਹੀਨੇ ਹੋ ਚੁੱਕੇ ਨੇ, ਸੁਰਜੀਤ ਭਲਵਾਨਾ ਨਾਲ ਉਹਨਾਂ ਨੇ ਜ਼ਿਲ੍ਹਾ ਪ੍ਰਧਾਨ ਬਣਾਇਆ, ਲੇਕਿਨ ਅੱਜ ਤੱਕ ਟੀਮ ਹੀ ਨਹੀਂ ਬਣਾ ਪਾਏ ਸ਼ਹਿਰ ਦੀ। ਇਲੈਕਸ਼ਨ ਸ਼ੁਰੂ ਹੋ ਗਈ ਹੈ, ਟੀਮ ਨਹੀਂ ਬਣੀ, ਨੰਬਰ 1। ਨੰਬਰ 2, ਨਵੰਬਰ 'ਚ ਇਲੈਕਸ਼ਨ ਹੁੰਦੀ ਹੈ ਯੂਥ ਦੀ, 4 ਦਿਨ ਪਹਿਲੇ ਤੱਕ ਰਿਜ਼ਲਟ ਅਨਾਉਂਸ ਨਹੀਂ ਕੀਤਾ ਜਾਂਦਾ। ਜਦੋਂ ਰਿਜ਼ਲਟ ਅਨਾਉਂਸ ਕੀਤਾ ਜਾਂਦਾ ਵਾ, ਉੱਥੇ ਫਿਰ ਕੰਟਰੋਵਰਸੀ ਹੁੰਦੀ ਹੈ। ਜਿਨ੍ਹਾਂ ਲੋਕਾਂ ਨੇ ਆਪਣੇ ਨਾਂ ਤੇ ਵੋਟਾਂ ਬਣਵਾਈਆਂ, ਪਵਾਈਆਂ ਆਪਣੀ ਫੇਵਰ 'ਚ, ਦੋ ਗਰੁੱਪ, ਤਿੰਨ ਗਰੁੱਪ ਇਲੈਕਸ਼ਨ ਚ ਲੜੇ ਸੀ ਪ੍ਰੈਜ਼ੀਡੈਂਟਸ਼ਿਪ ਲਈ, ਲੇਕਿਨ ਉਹਨਾਂ ਤਿੰਨਾਂ ਗਰੁੱਪਾਂ ਦੇ ਵਿੱਚ ਹੁਣ ਇਹਨਾਂ ਨੇ ਇੱਕ ਗਰੁੱਪ ਦਾ ਪ੍ਰਧਾਨ ਅਨਾਉਂਸ ਕਰਤਾ। ਮੈਂ ਉਹਦੇ ਵਿੱਚ ਨਹੀਂ ਜਾਵਾਂਗਾ ਵੋਟਾਂ ਕਿਹਦੀਆਂ ਜ਼ਿਆਦੀਆਂ ਸੀ, ਕਿਹਦੀਆਂ ਘੱਟ ਸੀ, ਲੇਕਿਨ ਕੰਟਰੋਵਰਸੀ ਖੜੀ ਹੋਈ। ਕਲੇਮੈਂਟ ਜਿਹੜਾ ਦੂਸਰਾ ਧੜਾ, ਉਹ ਕਹਿ ਰਿਹਾ ਵਾ ਕਿ ਨਹੀਂ, ਮੈਂ ਵੱਧ ਵੋਟਾਂ ਬਣਵਾਈਆਂ ਸੀ ਤੇ ਇਹਨਾਂ ਨੇ ਗਲਤ ਅਨਾਉਂਸ ਕਰਤਾ। ਹੁਣ ਇਲੈਕਸ਼ਨ ਦੇ ਵਿੱਚ ਤੁਸੀਂ ਯੂਥ ਬ੍ਰਿਗੇਡ, ਜਿਹੜੀ ਸਭ ਤੋਂ ਜ਼ਿਆਦਾ ਵਿਕਰਮ ਸਿੰਘ ਮਜੀਠੀਆ ਨਾਲ ਜੁੜੀ ਹੋਈ ਆ ਔਰ ਇੱਕ ਉਹਨਾਂ ਦੀ ਪਰਸਨੈਲਿਟੀ ਦਾ ਪਾਰਟ ਆ ਕਿ ਉਹਨਾਂ ਦੀ ਯੂਥ ਬ੍ਰਿਗੇਡ ਬਹੁਤ ਸਟਰੋਂਗ ਆ, ਉਹਦੇ ਵਿੱਚ ਇਹੋ ਜਿਹੀ ਫ੍ਰਿਕਸ਼ਨ ਇਲੈਕਸ਼ਨ ਦੇ ਵਿੱਚ ਕਿੱਡੀ ਵੱਡੀ ਚੁਣੌਤੀ। ਇਸ ਤੋਂ ਅੱਗੇ ਆਪਾਂ ਆਈਏ ਸ਼ਹਿਰੀ ਹਲਕੇ ਔਰ ਦਿਹਾਤੀ ਹਲਕੇ। ਇਹ 'ਚ ਕੋਈ ਅਤਕਥਨੀ ਨਹੀਂ ਹੋਏਗੀ, ਅਟਾਰੀ, ਰਾਜਾ ਸੰਸੀ, ਅਜਨਾਲਾ ਔਰ ਮਜੀਠਾ ਅੱਛਾ ਹੋਲਡ akali dal ਕੋਲ ਰਿਹਾ ਹੈ ਔਰ ਅੱਛੀ ਉਹਨਾਂ ਦੀ ਉੱਥੇ ਪਕੜ ਹੈ। ਲੇਕਿਨ ਸ਼ਹਿਰ ਦੇ ਹਲਕਿਆਂ ਦਾ ਪਿਛਲਾ ਵੋਟ ਬੈਂਕ, ਆਪਾਂ 22 ਦੇ ਵੋਟ ਬੈਂਕ ਨਾਲ ਮੈਂ ਕੰਪੈਰੀਜ਼ਨ ਕਰਨਾ ਠੀਕ ਨਹੀਂ ਸਮਝਾਂਗਾ, ਕਿਉਂਕਿ ਉਦੋਂ ਇੱਕ ਤਰਫਾ ਵੋਟ ਸੀ। ਲੇਕਿਨ ਉਸ ਤੋਂ ਵੀ ਪਿੱਛੇ ਚਲੇ ਜਾਈਏ, ਕਦੀ ਵੀ ਬਹੁਤ ਲੰਬੀ ਚੌੜੀ ਮੌਜੂਦਗੀ akali dal ਦੀ, ਸਾਊਥ ਕੰਸਟੀਚੁਐਂਸੀ ਨੂੰ ਛੱਡ ਦਈਏ ਤਾਂ ਬਹੁਤ ਲੰਬੀ ਚੌੜੀ ਹੋਂਦ ਨਹੀਂ ਰਹੀ। ਚੈਲੰਜ ਰਹੇਗਾ ਸਭ ਤੋਂ ਵੱਡਾ ਅਨਿਲ ਜੋਸ਼ੀ ਦਾ ਆਪਣਾ ਹਲਕਾ। ਕਾਰਨ ਕੀ ਉਹਨਾਂ ਨੇ 2022 ਦੀ ਇਲੈਕਸ਼ਨ ਤੱਕੜੀ ਚੋਣ ਨਿਸ਼ਾਨ ਤੇ ਉੱਥੋਂ ਲੜੀ, ਲੇਕਿਨ ਉਹਦੇ ਬਾਵਜੂਦ ਤੱਕੜੀ ਨੂੰ ਕਿੰਨੀਆਂ ਵੋਟਾਂ ਪਈਆਂ ਤੇ ਉਹਨਾਂ ਦੇ ਚਿਹਰੇ ਨੂੰ ਕਿੰਨੀਆਂ ਵੋਟਾਂ ਪਈਆਂ, ਉਹ ਆਪ ਜਾਣਦੇ ਨੇ, ਉਹਦੇ ਬਾਰੇ ਮੈਂ ਨਹੀਂ ਕੁਝ ਕਹਾਂਗਾ। ਸੈਂਟਰ ਕੰਸਟੀਚੁਐਂਸੀ ਬੀਜੇਪੀ ਦਾ ਗੜ੍ਹ ਆ, ਉਹ ਚੁਣੌਤੀ ਬਹੁਤ ਵੱਡੀ ਆ। ਉਹਦੇ ਲਈ ਕੈਡਰ ਖੜਾ ਕਰਨਾ ਖੜੀ ਲੱਤ ਤੇ ਕਿੱਡਾ ਕੁ ਸੌਖਾ ਵਾ, ਉਹ ਜਾਣਨਾ ਪਏਗਾ। ਔਰ ਸਭ ਤੋਂ ਵੱਡਾ ਵਿਧਾਨ ਸਭਾ ਹਲਕਾ ਪੱਛਮੀ, ਜਿਹ 'ਚ 19 ਵਾਰਡਾਂ ਆਉਂਦੀਆਂ, 19 ਵਾਰਡਾਂ ਦਾ ਰਿਪਰੈਜ਼ੈਂਟੇਟਿਵ akali dal ਦਾ ਕੌਣ ਹੋਏਗਾ, ਜਿਹੜਾ ਐਡੇ ਛੋਟੇ ਸਮੇਂ 'ਚ ਸਾਰਾ ਕੁਝ ਸਮੇਟ ਕੇ ਅਨਿਲ ਜੋਸ਼ੀ ਦੀ ਫੇਵਰ 'ਚ ਕਰੇਗਾ?
ਪੰਜਾਬ ਦੇ ਲੋਕਾਂ ਦੀ ਗੱਲ ਕਰੀਏ ਤੇ ਕੀ ਮੁੱਦੇ ਰਹਿਣਗੇ ਅਹਿਮ, ਜਿਹਨੂੰ ਲੈ ਕੇ ਉਹ ਵੋਟ ਦਾ ਆਪਣੀ ਇਸਤੇਮਾਲ ਕਰ ਸਕਦੇ?
ਦੇਖੋ, ਬਾਰਡਰ ਬੈਲਟ ਤੇ ਬੈਠੇ ਆ, ਸਭ ਤੋਂ ਪਹਿਲਾਂ ਬਾਰਡਰ ਬੈਲਟ ਦੀ ਗੱਲ ਕਰਾਂਗੇ। ਸਭ ਤੋਂ ਵੱਡਾ ਮੁੱਦਾ ਜਿਹੜਾ ਨਸ਼ਾ ਬਣਿਆ ਹੋਇਆ, ਜਵਾਨੀ ਤ੍ਰਸਤ ਹੈ ਔਰ ਸਾਡੀ ਇਮੇਜ ਖਰਾਬ ਹੋ ਰਹੀ ਹੈ ਵਰਲਡ ਲੈਵਲ ਤੇ। ਲੋਕਾਂ ਨੂੰ ਮਤਲਬ ਪੀਣ ਵਾਲੇ ਕਿੰਨੇ ਹੈ, ਮਤਲਬ ਇੱਥੇ ਉਹ ਜਿਹੜੀਆਂ ਫੋਟੋਆਂ ਵੀਡੀਓ ਆਉਂਦੀਆਂ, ਯੁਵਾ ਝੂਮਦੇ ਪਏ ਆ, ਆਪਾਂ ਘੁੰਮਦੇ ਆ, ਪਰਸੈਂਟੇਜ ਬਹੁਤ ਛੋਟੀ ਹੈ ਲੇਕਿਨ ਅਕਸ ਬਹੁਤ ਮਾੜਾ ਜਾ ਰਿਹਾ। ਸਭ ਤੋਂ ਵੱਡਾ ਚੈਲੰਜ ਉਹ ਆ। ਸੈਕੰਡ ਸਭ ਤੋਂ ਵੱਡਾ ਚੈਲੰਜ ਹੈ ਲਾਅ ਐਂਡ ਆਰਡਰ, ਜਿਹਦੇ ਕਰਕੇ ਵਪਾਰੀ ਪਰੇਸ਼ਾਨ ਆ, ਕੁਝ ਦੱਸਦਾ ਕੁਝ ਨਹੀਂ ਦੱਸਦਾ। ਉਹ ਬੜੀ ਵੱਡੀ ਚੁਣੌਤੀ ਆ ਸਰਕਾਰ ਲਈ ਵੀ। ਇਸ ਇਲੈਕਸ਼ਨ 'ਚ ਵੀ ਕਮਿਟਮੈਂਟ ਲੈਣੀ ਚਾਹੀਦੀ ਹੈ ਪੋਲੀਟੀਕਲ ਬੰਦਿਆਂ ਕੋਲ ਕਿ ਮੇਰੀ ਸਿਕਿਉਰਿਟੀ, ਮੇਰੀ ਸੁਰੱਖਿਆ ਕਿਹਦੇ ਹੱਥ 'ਚ ਹੈ।
ਤੀਸਰਾ ਸਭ ਤੋਂ ਵੱਡਾ ਹੈਗਾ ਬ੍ਰੇਨ ਡਰੇਨ, ਜਿਹੜਾ ਯੂਥ ਬਾਹਰ ਜਾ ਰਿਹਾ, ਇੱਥੋਂ ਦਾ ਐਜੂਕੇਸ਼ਨ ਸਿਸਟਮ ਕੀ ਕਲੈਪਸ ਕਰ ਗਿਆ, ਜਿਹੜਾ ਬੱਚੇ ਨੂੰ ਬਾਹਰ ਜਾਣਾ ਪੈ ਰਿਹਾ, ਔਰ ਜਾਂ ਪੇਰੈਂਟਸ ਸਿਕਿਉਰਿਟੀ ਮਹਿਸੂਸ ਨਹੀਂ ਕਰ ਰਹੇ ਕਿ ਬੱਚਾ ਆਪਣਾ ਇੱਥੇ ਸਿਕਿਉਰ ਮਹਿਸੂਸ ਨਹੀਂ ਕਰ ਰਿਹਾ ਕਿ ਆਪਾਂ ਨੂੰ ਬਾਹਰ ਭੇਜਣਾ ਪਿਆ। ਮੇਰੇ ਖਿਆਲ ਤੇ ਇਹ ਤਿੰਨ ਉਹ ਇਸ਼ੂ ਨੇ ਜਿਹੜੇ ਜਵਲੰਤ ਇਸ਼ੂ ਨੇ। ਬਾਕੀ ਲੋਕਲ ਇਸ਼ੂ ਤਾਂ ਬਹੁਤ ਨੇ।
ਆਖਰੀ ਸਵਾਲ, ਪੰਜਾਬ ਦੇ ਵਿੱਚ ਤੁਸੀਂ ਕੀ ਮੰਨਦੇ ਹੋ, ਕਿਉਂਕਿ ਕਾਫੀ ਵੱਡਾ ਤਜਰਬਾ ਤੁਹਾਡਾ ਪੱਤਰਕਾਰੀ 'ਚ ਹੈ, ਤੁਸੀਂ ਬਹੁਤ ਇਲੈਕਸ਼ਨ ਕਵਰ ਕੀਤੇ, ਕੀ ਮੰਨਦੇ ਹੋ ਪੰਜਾਬ ਦੇ ਵਿੱਚ ਕਿੰਨੀਆਂ ਸੀਟਾਂ ਕਿਹਨੂੰ ਆਉਣ ਦੇ ਚਾਂਸ ਲੱਗਦੇ ਆ?
ਜੀ, ਸੀਟਾਂ ਦੇ ਬਾਰੇ ਤਾਂ ਚਲੋ ਕੀ ਕਹਿਣਾ, ਫਾਈਟ ਜੋ ਬਣ ਗਈ ਹੈ, ਅੱਜ ਤੋਂ 2-3 ਹਫ਼ਤੇ ਪਹਿਲੇ ਦੀ ਗੱਲ ਕਰੀਏ, ਬੀਜੇਪੀ ਕਿਸੇ ਫਾਈਟ 'ਚ ਨਹੀਂ ਸੀ। ਪਹਿਲੀਆਂ 6 ਸੀਟਾਂ ਅਨਾਉਂਸ ਕਰਕੇ ਬੀਜੇਪੀ ਨੇ ਸਾਰਿਆਂ ਨੂੰ ਵਿਖਾਤਾ ਪਾ ਕਿੱਥੇ ਖਲੋਤੇ ਆ। ਨੰਬਰ 1, akali dal ਲਈ ਵਜੂਦ ਦੀ ਲੜਾਈ ਹੈ। ਜੇ ਉਹ ਬੀਜੇਪੀ ਨੂੰ ਮੈਚ ਨਹੀਂ ਕਰਦੀ, ਘਟ ਜਾਂਦੀ ਹੈ, ਫਿਰ ਉਹਨਾਂ ਲਈ ਪੋਲੀਟੀਕਲ ਚੈਲੰਜ ਹੈ। ਵਧੇਗੀ ਤਾਂ ਡੈਫੀਨੇਟਲੀ ਅੱਗੋਂ ਇਲੈਕਸ਼ਨ ਲੜਨੀ ਹੈ 27 ਵਾਲੀ, ਉਹ ਉਹਨਾਂ ਲਈ akali dal ਲਈ ਵੀ ਜ਼ਰੂਰੀ ਹੈ। congress ਇਨ ਫਾਈਟਿੰਗ 'ਚ ਜੂਝਦੀ ਪਈ ਆ ਪਿਛਲੇ ਕਾਫੀ ਸਮੇਂ ਤੋਂ, ਬਹੁਤ ਭੈੜੀ ਗੁੱਟਬੰਦੀ ਚੱਲਦੀ ਪਈ ਹੈ। ਸਿਚੁਏਸ਼ਨ ਕੀ ਆ ਕਿ ਕੈਂਡੀਡੇਟਾਂ ਲਈ ਜਦੋਜਹਿਦ ਹੋ ਰਹੀ ਹੈ, ਕੈਂਡੀਡੇਟ ਕਿਹਨੂੰ ਕਿੱਥੇ ਖੜਾ ਕਰੀਏ। ਬਚੀ ਆਮ ਆਦਮੀ ਪਾਰਟੀ, ਮੰਤਰੀਆਂ ਤੇ ਦਾਅ ਖੇਡਿਆ ਉਹਨਾਂ ਨੇ। ਹੁਣ ਮੰਤਰੀਆਂ ਦੀ ਕਾਰਗੁਜ਼ਾਰੀ ਆਪਣੇ ਹਲਕਿਆਂ 'ਚ ਕਿੰਨੀ ਹੈ ਔਰ ਕਿੰਨਾ ਕੁ ਲੋਕੀ ਉਹਨਾਂ ਨੂੰ ਵੋਟ ਪਾ ਪਾਉਂਦੇ ਆ, ਉਹ ਲੋਕਾਂ ਨੇ ਦੱਸਣਾ। ਲੇਕਿਨ ਫਾਈਟ ਐਰਕੀ ਮਜ਼ੇਦਾਰ ਹੋਣ ਵਾਲੀ, ਉਹ ਮੈਂ ਤੁਹਾਨੂੰ ਕਹਾਂਗਾ ਕਿ ਇਹ 'ਚ ਤੁਸੀਂ ਹਲਕਾ ਨਹੀਂ ਕਿਸੇ ਨੂੰ ਲੈ ਸਕਦੇ। ਇਹ ਪਹਿਲੀ ਵਾਰ ਹੈ ਕਿ ਵਾਕਈ ਹੀ ਚੁਕੋਨਾ ਮੁਕਾਬਲਾ ਹੋਏਗਾ।
ਸੋ ਬਹੁਤ ਬਹੁਤ ਧੰਨਵਾਦ ਰਾਣਾ ਜੀ ਸਾਡੇ ਨਾਲ ਗੱਲ ਕਰਨ ਲਈ। ਸੋ ਇਹ ਸਨ ਵਿਪਨ ਰਾਣਾ ਜੀ, ਜਿਨ੍ਹਾਂ ਦਾ ਸਾਫ਼ ਤੌਰ ਤੇ ਕਹਿਣਾ ਹੈ ਕਿ ਪੰਜਾਬ ਦੇ ਵਿੱਚ ਇਸ ਵਾਰੀ ਚਾਰ ਤਰਫਾ ਮੁਕਾਬਲਾ ਹੋਣ ਵਾਲਾ ਹੈ। ਹਾਲਾਂਕਿ ਭਾਜਪਾ ਇਹ ਮੁਕਾਬਲਿਆਂ ਦੇ ਵਿੱਚ ਵੱਡਾ ਚੈਲੰਜ ਆਪਣੇ ਵਿਰੋਧੀਆਂ ਦੇ ਸਾਹਮਣੇ ਖੜਾ ਕਰ ਸਕਦੀ ਹੈ, ਲੇਕਿਨ ਦੇਖਣਾ ਹੋਏਗਾ ਕਿ ਪੰਜਾਬ ਦੇ ਲੋਕ ਕਿਹੜੇ ਉਮੀਦਵਾਰ ਨੂੰ ਪਸੰਦ ਕਰਦੇ ਆ ਤੇ ਕਿਹੜੇ-ਕਿਹੜੇ ਮੁੱਦਿਆਂ ਦੇ ਆਧਾਰ ਤੇ ਪੰਜਾਬ ਦੇ ਲੋਕ ਵੋਟ ਕਰਨਗੇ। ਅਮਿਤ ਸ਼ਰਮਾ, Punjab Tak, Amritsar.